ਕੱਚੇ ਕਾਮੇ ਪੱਕੇ ਕਰੋ, ਕੋਰਟ ਚੋਂ ਕੇਸ ਜਿੱਤੇ ਸਾਥੀ ਬਹਾਲ ਕਰੋ।
ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੀਤੇ ਜਾ ਰਹੇ ਸੰਘਰਸ਼ ਦੇ ਤਹਿਤ ਇੱਕੀ, ਬਾਈ ਅਤੇ ਤੇਈ ਮਈ ਨੂੰ ਪੰਜਾਬ ਭਰ ਵਿੱਚ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਹੈ, ਜਿਸ ਨੂੰ ਲੈ ਕੇ ਹੁਣ ਹੋਰ ਜਥੇਬੰਦੀਆਂ ਦਾ ਵੀ ਸਮਰਥਨ ਮਿਲਣ ਲੱਗਾ ਹੈ। ਇਸ ਨੂੰ ਲੈ ਕੇ ਪੀਆਰਟੀਸੀ ਕੰਟਰੈਕਟ ਮੁਲਾਜ਼ਮ ਯੂਨੀਅਨ ਆਜ਼ਾਦ ਦੇ ਸੂਬਾ ਪੱਧਰੀ ਆਗੂ ਫਰੀਦਕੋਟ ਪੁੱਜੇ, ਜਿਨ੍ਹਾਂ ਨੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੂੰ ਉਹਨਾਂ ਦੇ ਸੰਘਰਸ਼ ਵਿੱਚ ਬਿਨਾਂ ਸ਼ਰਤ ਸਮਰਥਨ ਦੇਣ ਦਾ ਐਲਾਨ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਆਪਣੀਆਂ ਮੰਗਾਂ ਨੂੰ ਲੈ ਕੇ ਜਿਵੇਂ ਪਿਛਲੇ ਸਮੇਂ 'ਚ ਅਸੀਂ ਸਰਕਾਰ ਨਾਲ ਮੀਟਿੰਗਾਂ ਕਰ ਰਹੇ ਸੀ, ਸਰਕਾਰ ਵੱਲੋਂ ਇੱਕ ਸਾਨੂੰ ਭਰੋਸਾ ਦੇ ਕੇ ਉਸ ਤੋਂ ਬਾਅਦ ਸਾਡੀਆਂ ਕਿਸੇ ਮੰਗਾਂ ਨੂੰ ਵਿਚਾਰਿਆ ਨਹੀਂ ਜਾਂਦਾ। ਅਸੀਂ ਹੜਤਾਲ ਦਾ ਸੱਦਾ ਦਿੱਤਾ, ਜਿਹਦੇ 'ਚ ਆਜ਼ਾਦ ਜਥੇਬੰਦੀ ਜੋ ਇਕੱਤੀ ਬਟਾ ਸੱਤ ਅੱਜ ਆਪਣੇ ਸਾਰੇ ਡਿਪੂਆਂ 'ਚ ਗੇਟ ਰੈਲੀ ਕਰਕੇ ਤੇ ਫਰੀਦਕੋਟ ਡਿਪੂ ਪਹੁੰਚੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਹਰ ਜ- ਸੰਘਰਸ਼ ਵਿੱਚ ਸਾਡੀ ਹਮਾਇਤ ਕਰਨ ਦਾ ਐਲਾਨ ਦਿੱ- ਅ, ਕੀਤਾ ਹੈ ਤੇ ਅਸੀਂ ਹੁਣ ਆਪਣੇ ਹੱਕ ਲੈਣ ਲਈ ਦੋਨੇ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਹੋ ਕੇ ਆਪਣਾ ਅੱਗੇ ਸੰਘਰਸ਼ ਲੜਾਂਗੇ।
ਜਿਹੜਾ ਤਿੰਨ ਦਿਨ ਦਾ ਤੁਹਾਡਾ ਸੱਦਾ ਹੈ ਅਹ, ਰੋ- ਅਹ, ਬੱਸਾਂ ਜਾਮ ਕਰਨ ਦਾ, ਉਸ ਵਿੱਚ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹੇਗਾ ਔਰ ਕੀ ਮਤਲਬ ਪੰਜਾਬ ਲੈਵਲ ਤੇ ਕਿਸ ਤਰ੍ਹਾਂ ਦੇ?
ਜਿਹੜਾ ਸਾਡਾ ਪਹਿਲਾ ਹੀ ਸ਼ਾਂਤਮਈ ਪਹਿਲੇ ਦਿਨ ਅਸੀਂ ਇਹਦਾ ਸ਼ਾਂਤਮਈ ਡਿਪੂਆਂ 'ਚ ਤੇ ਗੇਟਾਂ ਤੇ ਬੈਠ ਕੇ ਆਪਣਾ ਮੁਕੰਮਲ ਚੱਕਾ ਜਾਮ ਕਰਕੇ ਬੈਠਾਂਗੇ ਤੇ ਅਗਲੇ ਦਿਨ ਸਾਡਾ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਹੈ, ਅਸੀਂ ਉਹ ਕਰਾਂਗੇ ਤੇ ਤੀਜੇ ਦਿਨ ਫਿਰ ਅਸੀਂ ਆਪਣਾ ਕਰਾਂਗੇ। ਜੇਕਰ ਫਿਰ ਸਾਡਾ ਕੋਈ ਨਹੀਂ ਹੱਲ ਹੁੰਦਾ ਤੇ ਅਸੀਂ ਕੋਈ ਮੇਨ ਹਾਈਵੇ ਬਲੋਕ ਕਰਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਅਸੀਂ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਸੀਂ ਕਿਸੇ ਆਮ ਜਨਤਾ ਨੂੰ ਖੱਜਲ ਖੁਆਰ ਕਰਨਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਜੇ ਉਹ ਜਿੱਥੇ ਅਸੀਂ ਆਪਣੇ ਰੁਜ਼ਗਾਰ ਪੱਕਾ ਕਰਾਉਣ ਲਈ ਲ- ਲੜ ਰਹੇ ਹਾਂ ਤੇ ਨਾਲ ਹੀ ਜਨਤਾ ਦੀ ਸਹੂਲਤ ਵਾਸਤੇ ਬੱਸਾਂ ਦੀ ਮੰਗ ਕਰ ਰਹੇ ਹਾਂ। ਤੇ ਅਸੀਂ ਜਿਹੜਾ ਆਪਣਾ ਇੱਕ ਇੱਕ ਮਹੀਨਾ ਮਹੀਨਾ ਪ੍ਰੈਸ ਨੋਟ ਭੇਜਦੇ ਹਾਂ, ਪਰ ਸਰਕਾਰ ਖੁਦ ਜਾਣ ਕੇ ਜਨਤਾ ਨੂੰ ਖੱਜਲ ਖੁਆਰ ਕਰਨਾ ਚਾਹੁੰਦੀ ਹੈ, ਕਿਉਂਕਿ ਜੋ ਫ੍ਰੀ ਸਫ਼ਰ ਦੀ ਸਹੂਲਤ ਹੈ ਉਹ ਸਰਕਾਰ ਲਈ ਗਲ ਦੀ ਹੱਡੀ ਬਣ ਚੁੱਕਿਆ ਹੈ। ਇਸ ਕਰਕੇ ਸਰਕਾਰ ਖੁਦ ਚਾਹੁੰਦੀ ਹੈ ਕਿ ਇਹ ਜਿਹੜੇ ਟਰਾਂਸਪੋਰਟ ਅਦਾਰੇ ਆ, ਹੜਤਾਲ ਕਰਨ ਤੇ ਔਰਤਾਂ ਜਿਹੜੀਆਂ ਖੱਜਲ ਖੁਆਰ ਹੋਣ। ਜਦੋਂ ਅਸੀਂ ਕੋਈ ਮੀਟਿੰਗ ਜਾਂ ਸਾਡੀ ਹੜਤਾਲ ਹੁੰਦੀ ਆ, ਉਹਦੇ ਹੜਤਾਲ ਤੇ ਸਾਨੂੰ ਮੀਟਿੰਗ ਦਿੱਤੀ ਜਾਂਦੀ ਆ ਉੱਥੇ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਅਸੀਂ ਆਪਦੀਆਂ ਸੇਵਾਵਾਂ ਨੂੰ ਨਾਲ ਨਿਰੰਤਰ ਚਲਾਈਏ, ਲੋਕਾਂ ਨੂੰ ਖੱਜਲ ਖੁਆਰ ਨਾ ਕਰੀਏ। ਅਸੀਂ ਸਿਰਫ ਇੱਕ ਮੀਟਿੰਗ ਦੇ ਭਰੋਸੇ ਤੇ ਉੱਠ ਜਾਂਦੇ ਹਾਂ ਕਿ ਸ਼ਾਇਦ ਸਾਡਾ ਮੀਟਿੰਗ 'ਚ ਕੋਈ ਹੱਲ ਹੋਊਗਾ, ਪਰ ਸਰਕਾਰ ਹਰ ਵਾਰ, ਤਿੰਨ ਸਾਲ ਹੋ ਗਏ ਆ, ਸਰਕਾਰ ਹਰ ਵਾਰ ਆਪਣੀਆਂ ਮੰਗਾਂ ਤੋਂ ਭੱਜ ਰਹੀ ਆ। ਇਹਨਾਂ ਨੇ ਅੱਜ ਤੱਕ ਕੋਈ ਵੀ ਨਾ ਪੰਜਾਬ ਰੋਡਵੇਜ਼ ਅਦਾਰੇ 'ਚ ਨਾ ਪੀਆਰਟੀਸੀ ਅਦਾਰੇ 'ਚ ਕਿਸੇ ਤਰ੍ਹਾਂ ਦੀ ਵੀ ਬੱਸ ਨਹੀਂ ਪਾਈ, ਸਗੋਂ ਪ੍ਰਾਈਵੇਟ ਘਰਾਣਿਆਂ ਨਾਲ ਮਿਲ ਕੇ ਕਿਲੋਮੀਟਰ ਬੱਸਾਂ ਪਾ ਕੇ, ਜੋ ਇੱਕ ਬੱਸ ਆਪਣੀ ਆਮ ਜੇ ਆਪਾਂ ਪ੍ਰਾਈਵੇਟ ਅਦਾਰੇ ਤੋਂ ਵੀ ਬੱਸ ਤਿਆਰ ਕਰਵਾਈਏ ਪੱਚੀ ਤੋਂ ਤੀਹ ਲੱਖ ਵਿੱਚ ਤਿਆਰ ਹੋ ਰਹੀ ਆ, ਪਰ ਜਿਹੜੀਆਂ ਪੀਆਰਟੀਸੀ ਦੇ ਉੱਚ ਅਧਿਕਾਰੀ ਆਪਣੀਆਂ ਮਿਲ ਕੇ ਬੱਸਾਂ ਪਾ ਰਹੇ ਜਾਂ ਸਾਡੇ ਮਾਨਯੋਗ ਚੇਅਰਮੈਨ ਆਪਣੇ ਕਈ ਚਹੇਤਿਆਂ ਬੱਸਾਂ ਪਾ ਰਹੇ ਨੇ, ਉਹ ਜਿਹੜੀ ਇੱਕ ਬੱਸ ਇੱਕ ਕਰੋੜ ਕਰੋੜ ਦੀ ਬੱਸ ਮਿਲੂਗੀ। ਉਸ ਤੋਂ ਬਾਅਦ ਮਹਿਕਮੇ ਕੋਲ ਬਚਣਾ ਕੁਛ ਨਹੀਂ। ਛੇ ਸਾਲ ਬਾਅਦ ਉਹ ਬੰਦਾ ਆਪਣੀ ਬੱਸ ਵੀ ਲੈ ਜਾਊਗਾ ਤੇ ਮਹਿਕਮੇ ਤੋਂ ਕਰੋੜਾਂ ਰੁਪਏ ਇਕੱਠਾ ਕਰਕੇ ਵੀ ਲੈ ਜਾਊਗਾ ਤੇ ਹੌਲੀ ਹੌਲੀ ਮਹਿਕਮਾ ਜਿਹੜਾ ਹੈ ਇਹਦਾ ਫਲੀਟ ਖਤਮ ਕਰਕੇ ਇਹਨੂੰ ਜੇ ਪੀਆਰਟੀਸੀ ਜਾਂ ਰੋਡਵੇ ਨੂੰ ਬੰਦ ਕਰਨ ਦੇ ਕਿਨਾਰੇ ਤੇ ਲੈ ਕੇ ਜਾ ਰਿਹਾ ਹੈ।
ਮੈਂ Jasmer Singh, contract P R T C worker union ਆਜ਼ਾਦ ਤੋਂ ਸੂਬਾ ਪ੍ਰਧਾਨ। ਅੱਜ ਦੀ ਜਿਹੜੀ ਗੇਟ ਰੈਲੀ ਹੈ, ਇਹਦੇ ਵਿੱਚ ਪੱਚੀ ਗਿਆਰਾਂ ਨੇ ਵੀਹ ਇੱਕੀ ਤਰੀਕ ਦਾ ਹੜਤਾਲ ਦਾ ਸੱਦਾ ਦਿੱਤਾ ਸੀ। ਇਹ ਗੇਟ ਰੈਲੀਆਂ ਉਹਨਾਂ ਨੂੰ ਬਿਨਾਂ ਸ਼ਰਤ ਅਸੀਂ ਸਮਰਥਨ ਕਰ ਰਹੇ ਹਾਂ। ਜਿਹੜੀ ਪੱਚੀ ਗਿਆਰਾਂ ਨੇ ਮੰਗਾਂ ਲਿਖ ਕੇ ਭੇਜੀਆਂ ਮੈਨੇਜਮੈਂਟ ਤੇ ਸਰਕਾਰ ਨੂੰ, ਜਾਂ ਤਾਂ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇ, ਨਹੀਂ ਅਸੀਂ ਬਿਨਾਂ ਸ਼ਰਤ ਉਹਨਾਂ ਦਾ ਸਮਰਥਨ ਕਰਾਂਗੇ। ਕੋਈ ਸਾਨੂੰ ਡਰ ਭੈ ਤੋਂ ਬਿਨਾਂ ਅਸੀਂ ਇਹਨਾਂ ਦਾ ਸਮਰਥਨ ਕਰਾਂਗੇ, ਜਿਹੜੀਆਂ ਮੰਗਾਂ ਪੱਚੀ ਗਿਆਰਾਂ ਦੀਆਂ ਮੰਗ ਪੱਤਰ 'ਚ ਦਿੱਤੀਆਂ ਹੋਈਆਂ।